ਵੀ ਜਿਹੜੇ ਅਸੀਂ ਆਗੇ ਗੁਰੂ ਸਾਹਿਬ ਦੀ ਸੇਵਾ ਕਰਨ ਦੇ ਸਮਰੱਥ ਨਹੀਂ ਹੈਗੇ, ਉਮਰ ਸਾਡੀ ਜ਼ਿਆਦਾ ਹੈਗੀ, ਤਾਂ ਅਸੀਂ ਜਿਹੜਾ ਕੰਸਰਨਡ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇਗੇ, ਉਹਨਾਂ ਨਾਲ ਰਾਬਤਾ ਕਾਇਮ ਕੀਤਾ। ਉਹ ਜਿਹੜੇ ਹੈਗੇ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ, ਗੁਟਕਾ ਸਾਹਿਬ, ਪੋਥੀਆਂ ਤੇ ਜਿਹੜੇ ਸੀ ਜਾਂ ਹੋਰ ਕੰਸਰਨਡ ਲਿਟਰੇਚਰ ਸੀਗਾ, ਉਹ ਸਾਰਾ ਇੱਥੋਂ ਮਰਿਆਦਾ ਤਹਿਤ ਲੈ ਗਏ ਨੇ।
ਖੜਾ ਸੀ ਮਗਰ ਤੇ ਮੈਂ ਤੈਨੂੰ ਕਹੀ ਜਾਂਦਾ ਕੈਮਰੇ ਲੱਗੇ, ਕੈਮਰੇ ਤੂੰ ਧਿਆਨ ਨਹੀਂ, ਥੋੜਾ ਜਿਹਾ ਧਿਆਨ ਰੱਖਿਆ ਕਰ, ਕੈਮਰੇ ਕੂਮਰੇ ਲੱਗੇ ਹੁੰਦੇ ਸੀ। ਸੋਮਵਾਰ ਜਾਂ ਮੰਗਲਵਾਰ ਆਪਾਂ ਠਾਠ ਤੇ ਮਿਲਣਾ ਹੁਣ। ਹੁਣ ਕੰਟਰੋਲ ਨਹੀਂ ਹੋਣਾ ਮੇਰੇ ਤੋਂ, ਮੈਂ ਤੇ ਤੈਨੂੰ ਦੱਸਦਾ। ਜੇ ਤੂੰ ਨਾ ਮਿਲੀ ਨਾ
ਕੋਈ ਗੱਲ ਨਹੀਂ। ਹੂੰ ਹੂੰ।
ਤੇ ਮੈਂ ਤੈਨੂੰ ਚੱਕ ਕੇ ਲੈ ਜਾਣਾ। ਬਾਕੀ ਹੁਣ ਗੱਲ ਰਹੀ ਪਿਆਰ ਦੀ, ਤੇ ਪਿਆਰ ਇੰਨਾ ਰੱਜ ਕੇ ਕਰਨਾ ਨਾ।
ਫੋਟੋ ਤੇ ਤੁਹਾਡੀਆਂ ਚੈਟ ਤੇ ਕਾਲਾਂ ਘੱਟੋ ਘੱਟ ਨਹੀਂ ਤਾਂ 60 62 ਤੁਹਾਡੀਆਂ ਫੋਨ ਕਾਲਾਂ ਆਈਆਂ।
ਸਤਿ ਸ਼੍ਰੀ ਅਕਾਲ ਦੋਸਤੋ, ਜਗਰਾਉਂ ਨੇੜੇ ਇੱਕ ਧਾਰਮਿਕ ਸਥਾਨ ਤੇ ਇੱਕ ਸਾਧ ਬਲਜਿੰਦਰ ਸਿੰਘ ਵੱਲੋਂ ਕਿਸ ਤਰ੍ਹਾਂ ਗੁਰੂ ਘਰ ਦੇ ਵਿੱਚ ਬੇਅਦਬੀ ਕੀਤੀ ਗਈ, ਉਸ ਦੀ ਖਬਰ ਕੱਲ੍ਹ ਤੁਹਾਡੇ ਤੱਕ ਪਹੁੰਚਾਈ ਸੀ, ਜਦੋਂ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇਸ ਸਾਧ ਦਾ ਪਰਦਾਫਾਸ਼ ਕੀਤਾ ਸੀ ਅਤੇ ਉੱਥੇ ਹੀ ਇਸ ਸਾਧ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ 10 ਲੱਖ ਰੁਪਏ ਤੱਕ ਆਫਰ ਕੀਤੇ ਗਏ, ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇੱਕ ਪੋਸਟ ਪਾ ਕੇ ਵੀ ਦੱਸਿਆ ਕਿ ਉਹਨਾਂ ਨੇ ਇਸ ਬਾਬੇ ਨੂੰ ਕਿਹਾ ਕਿ ਠੀਕ ਹੈ, ਤੂੰ ਸਾਨੂੰ ਪੈਸੇ ਦੇ ਦੇ, ਪਰ ਡੇਰੇ ਤੋਂ ਬਾਹਰ ਆ ਕੇ ਦੇ ਦੇ। ਤਾਂ ਜਦੋਂ ਇਹ ਪੈਸੇ ਦੇਣ ਆਇਆ ਤਾਂ ਇਸ ਦਾ ਚੰਗੀ ਤਰ੍ਹਾਂ ਸੋਧਾ ਲਗਾਇਆ ਗਿਆ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਇਸ ਔਰਤ ਦਾ ਵੀ ਸੋਧਾ ਲਗਾਇਆ ਗਿਆ ਹੈ, ਇਸ ਦੀ ਵੀ ਭੁਗਤ ਸਵਾਰੀ ਗਈ ਹੈ, ਕਿਉਂਕਿ ਇਹ ਵੀ ਦੁੱਧ ਧੋਤੀ ਨਹੀਂ ਹੈ, ਕਿਉਂਕਿ ਇਸ ਦਾ ਵੀ ਕਸੂਰ ਸਾਹਮਣੇ ਆਇਆ। ਤੇ ਇਸ ਤੋਂ ਇਲਾਵਾ ਇਸ ਬਾਬੇ ਤੇ ਹੋਰ ਵੀ 3 ਤੋਂ 4 ਰੇਪ ਕੇਸ ਸਾਹਮਣੇ ਆ ਰਹੇ ਨੇ ਤੇ ਉੱਥੇ ਹੀ ਬਹੁਤ ਸਾਰੇ ਅਜਿਹੇ ਕੁੜੀਆਂ ਔਰਤਾਂ ਵੀ ਹਨ ਜੋ ਬਾਹਰਲੇ ਮੁਲਕਾਂ ਦੇ ਵਿੱਚ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਸੰਪਰਕ ਕਰ ਰਹੀਆਂ ਨੇ ਤੇ ਇਸ ਬਾਬੇ ਦੀਆਂ ਕਰਤੂਤਾਂ ਦੱਸ ਰਹੀਆਂ ਨੇ। ਉੱਥੇ SGPC ਵੱਲੋਂ ਗੁਰੂ ਘਰ ਦੇ ਵਿੱਚੋਂ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲੈ ਲਏ ਗਏ ਹਨ ਅਤੇ ਉਹਨਾਂ ਨੂੰ ਕਿਸੇ ਹੋਰ ਗੁਰੂ ਘਰ ਦੇ ਵਿੱਚ ਸਤਿਕਾਰ ਸਹਿਤ ਪਹੁੰਚਾ ਦਿੱਤਾ ਗਿਆ। ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਮੌਕੇ ਦੀ ਪੂਰੀ ਕਵਰੇਜ ਵੱਲ। ਅਜਿਹੇ ਲੋਕਾਂ ਤੇ ਕੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਫਿਰ ਨਹੀਂ, ਜਾਂ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਯੈਸ ਜਾਂ ਨੋ ਦੇ ਵਿੱਚ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਤਾਂ ਜੋ ਲੋਕ ਇਸ ਤਰ੍ਹਾਂ ਬੇਅਦਬੀ ਕਰਦੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ। ਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇੱਥੇ ਬਹੁਤ ਵਧੀਆ ਕੰਮ ਕੀਤਾ ਤੇ ਉਹਨਾਂ ਦੀ ਵੀ ਸਰਾਹਨਾ ਕਰਨੀ ਬਣਦੀ ਹੈ।
ਫਟਾਫਟ ਚੱਲ ਪਿਆ, ਹੈਗੀ ਰੇਂਜ। ਤੁਸੀਂ ਅੱਜ ਦੇਖਿਆ ਹੋਣਾ ਸਵੇਰੇ ਇੱਕ ਨਕਲੀ ਬਾਬਾ ਜਿਹੜਾ ਕਿ ਰੰਗਲੇ ਚੋਲੇ ਪਾਉਂਦਾ ਸੀ ਤੇ ਉਹਦੀ ਠਾਠ ਜਿਹੜਾ ਕਿ ਅਖਾੜਾ ਦੇ ਨੇੜੇ, ਨਹਿਰ ਦੇ ਨੇੜੇ ਜਗਰਾਉਂ ਦਾ ਇਲਾਕਾ ਪੈਂਦਾ, ਉੱਥੇ ਸਵੇਰੇ ਉਹ ਫੜਿਆ ਤੇ ਹੁਣ ਪੁਲਿਸ ਨੇ ਉਹ 'ਤੇ ਪਰਚਾ ਵੀ ਹੋਇਆ। ਤੇ ਉਸ ਠਾਠ ਦੇ ਵਿੱਚੋਂ ਗੁਰੂ ਮਹਾਰਾਜ ਦਾ ਪ੍ਰਕਾਸ਼ ਜਿਹੜੀਆਂ ਸਿੱਖ ਜਥੇਬੰਦੀਆਂ SGPC ਇਹ ਹੁਣ ਲੈ ਕੇ ਚੱਲਣ। ਇੱਕ ਵਾਰ ਤੁਹਾਨੂੰ ਮੈਂ ਕੈਮਰਾ ਘੁਮਾ ਕੇ ਸਾਰਾ ਡੇਰਾ ਦਿਖਾ ਦਿੰਦਾ। ਨਿਹੰਗ ਸਿੰਘ ਫੌਜਾਂ, ਗੁਰੂ ਦੇ ਲਾਡਲੇ ਸਿੱਖ, ਪੰਜਾਬ ਪੁਲਿਸ ਵੱਡੀ ਗਿਣਤੀ ਦੇ ਵਿੱਚ ਜਿਹੜੀ ਤਾਇਨਾਤ ਉੱਥੇ ਜਿਹੜੀ ਹੈਗੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਆਮ ਲੋਕਾਂ ਦਾ ਵੀ ਜਿਹੜੀ ਸੰਗਤ ਹੈ, ਕਿਉਂਕਿ ਸੰਗਤ ਤਾਂ ਗੁਰੂ ਸਾਹਿਬ ਨੂੰ ਨਤਮਸਤਕ ਹੋਣ ਆਉਂਦੀ ਹੈ। ਹੁਣ ਜੁਗੋ ਜੁਗ ਅਟਲ ਪਾਵਨ ਪਵਿੱਤਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਉਹਨਾਂ ਦਾ ਸਰੂਪ ਹੈ ਮਹਾਰਾਜ ਦਾ, SGPC ਦੀ ਗੱਡੀ ਖੜੀ ਹੈ। ਮੈਂ ਦਿਖਾ ਦੇਣਾ ਚਾਹੁੰਦਾ ਵੀ SGPC ਮਹਾਰਾਜ ਦਾ ਸਰੂਪ ਆਪਦੇ ਜਿਹੜਾ ਕਬਜ਼ੇ 'ਚ ਲੈ ਕੇ ਹੁਣ ਜਾਣਗੇ। ਅੰਦਰ ਮਹਾਰਾਜ ਦੇ ਸਰੂਪ ਦੀ ਲਿਆਉਣ ਦੀ ਤਿਆਰੀ ਹੋ ਰਹੀ ਹੈ। ਗੁਰੂ ਸਾਹਿਬ ਦੇ ਜਿਹੜੇ ਸਿੱਖ ਨੇ, ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਨੇ, ਉਹ ਇਸ ਸਮੇਂ ਗੁਰੂ ਘਰ ਦੇ ਅੰਦਰ ਨੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਮ ਲੋਕ, ਨਿਹੰਗ ਜਥੇਬੰਦੀਆਂ ਉਹ ਵੀ ਜਿਹੜੀਆਂ ਪਹੁੰਚੀਆਂ ਹੋਈਆਂ ਤੁਹਾਨੂੰ ਨਜ਼ਰ ਆ ਜਾਣਗੀਆਂ। ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਬਾਬਾ ਹੈ ਉਹ ਥਾਣਾ ਸਿਟੀ ਜਗਰਾਉਂ ਦੇ ਵਿੱਚ ਹੈ ਤੇ ਜੇ ਹੋ ਸਕਿਆ ਤਾਂ ਤੁਹਾਨੂੰ ਕੈਮਰੇ ਮੂਹਰੇ ਲਿਆਉਣ ਦੀ ਉਹਨੂੰ ਵੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖੋ ਵੀ ਕਿੰਨਾ ਪਾਵਨ ਪਵਿੱਤਰ ਜਿਹੜਾ ਇਹ ਗੁਰੂ ਸਾਹਿਬ ਦਾ ਜਿਹੜਾ ਘਰ, ਗੁਰੂ ਘਰ ਬਣਿਆ ਹੋਇਆ। ਤੇ ਤੁਸੀਂ ਸਿੱਧੀਆਂ ਤਸਵੀਰਾਂ, ਇਹ ਪੰਜਾਬ ਦੇ ਵਿੱਚ ਇੱਕ ਵੱਡਾ ਮਸਲਾ ਹੋਇਆ ਜਿਹੜਾ ਅੱਜ ਇੱਕ ਬਾਬਾ ਸੋਸ਼ਲ ਮੀਡੀਆ ਤੇ ਪ੍ਰਸਿੱਧ ਇਨਸਾਨ ਹੈ ਜੀ ਅੰਮ੍ਰਿਤਪਾਲ ਮਹਿਰੋਂ, ਉਹਨੇ ਆ ਕੇ ਜਿਹੜਾ ਇੱਕ ਕੁੜੀ ਦੇ ਨਾਲ ਇੱਥੇ ਖੁਲਾਸੇ ਕੀਤੇ ਨੇ। ਸੋ ਉਸ ਡੇਰੇ ਚੋਂ ਹੁਣ ਤੁਸੀਂ ਦੇਖ ਰਹੇ ਹੋ ਵੀ ਜਿਹੜਾ ਮਹਾਰਾਜ ਦਾ ਸਰੂਪ ਹੈ ਉਹਨੂੰ ਲਿਆ ਕੇ SGPC ਦੀ ਗੱਡੀ ਹੈ ਮਗਰ ਇਸ ਪਾਲਕੀ ਸਾਹਿਬ ਦੇ ਵਿੱਚ ਲੈ ਕੇ ਜਾਇਆ ਜਾਊਗਾ ਹੁਣ ਤੋਂ ਕੁਝ ਸਮਾਂ, ਬਸ ਕੁਝ ਸਮੇਂ ਬਾਅਦ ਹੀ। ਤੇ ਮੈਂ ਚਾਹੁੰਦਾ ਕਿ ਤੁਸੀਂ ਸਾਰੇ ਦੇਖੋ, ਪਰਮਾਤਮਾ ਕਹਿੰਦੇ ਆ ਵੀ ਇੱਕੋ ਸਿਮਰੀਏ ਨਾਨਕਾ ਜੋ ਜਲ ਥਲ ਰਿਹਾ ਸਹਾਇ, ਦੂਜਾ ਕਹੇ ਸਿਮਰੀਏ ਜੋ ਜੰਮੇ ਤੇ ਮਰ ਜਾਏ। ਇਸ ਲਈ ਇਹਨਾਂ ਬੂਵਣੇ ਸਾਧਾਂ ਦੇ, ਮੈਂ ਬੂਵਣੇ ਇਸ ਲਈ ਕਹਿ ਰਿਹਾ, ਇਹਨਾਂ ਦੇ ਪੈਰੀਂ ਹੱਥ ਲਾਉਣੋਂ ਹਟ ਜਾਓ। ਇਹ ਰੰਗਲੇ ਚੋਲੇ ਵਾਲਿਆਂ ਤੋਂ ਆਪਦੇ ਪਰਿਵਾਰ ਬਚਾ ਲਓ ਜੇ ਬਚਾ ਸਕਦੇ ਹੋ। ਤੇ ਤੁਸੀਂ ਉਹ ਵੀਡੀਓ ਦੇਖ ਲਈ ਹੋਣੀ ਆ ਵੀ ਕੀ ਕੁਛ ਜਿਹੜਾ ਗੰਦ ਇਸ ਜਗ੍ਹਾ ਤੇ, ਕਿਉਂਕਿ ਇਸ ਜਗ੍ਹਾ ਦੀ ਉਹ ਵੀਡੀਓ ਹੈ ਤੇ ਬਾਬੇ ਦਾ ਜਿਹੜਾ ਕਮਰਾ ਹੈ ਉਹ ਥੱਲੇ ਪਾਸੇ ਆ, ਬੇਸਮੈਂਟ ਇਸ ਪਾਸੇ ਤੁਹਾਨੂੰ ਸ਼ੀਸ਼ੇ ਦਿਖ ਰਹੇ ਹੋਣਗੇ, ਇਹ ਬੇਸਮੈਂਟ ਦੇ ਜਿਹੜੇ ਸ਼ੀਸ਼ੇ ਨੇ, ਇਸ ਪਾਸੇ ਥੱਲੇ ਉਹ ਕਮਰਾ ਦੱਸਿਆ ਜਿਹੜਾ ਜਾ ਰਿਹਾ। ਕੀ ਹੋ ਰਿਹਾ, ਕਿੱਦਾਂ ਹੈ, ਸਾਰੀ ਇਸ ਬਾਬਤ ਜਿਹੜੀ ਕਿ ਇਨਵੈਸਟੀਗੇਸ਼ਨ ਚੱਲ ਰਹੀ ਹੈ। ਪੁਲਿਸ ਦੇ ਤੁਸੀਂ ਦੇਖ ਸਕਦੇ ਹੋ ਮੁਲਾਜ਼ਮ ਖੜੇ ਨੇ, SHO city ਜਿਹੜੇ ਖੁਦ ਨੇ, ਹੋਰ ਪਟਵਾਰ ਮਹਿਕਮੇ ਤੋਂ ਪਟਵਾਰੀ ਵੀ ਕੁਛ ਆਏ ਹੋਏ ਨੇ ਜਗ੍ਹਾ ਦਾ, ਇਹਦੇ ਨਾਲ ਨਾਲ ਜਿਹੜੀ ਕੁਛ ਸੇਵਾਦਾਰ ਨੇ ਆਸ-ਪਾਸ ਪਿੰਡਾਂ ਦੇ ਜਿਹੜੇ ਨੌਜਵਾਨ ਨੇ ਉਹ ਵੀ ਪਹੁੰਚੇ ਹੋਏ ਨੇ। ਸੋ ਬਾਬੇ ਦੀ ਘਿਨਾਉਣੀ ਕਰਤੂਤ ਜਿਹੜੀ ਕੈਮਰੇ ਦੇ ਸਾਹਮਣੇ ਜਿਹੜੀ ਹੋਈ ਹੈ ਉਜਾਗਰ, ਤੇ ਸਾਡਾ ਜਗਰਾਉਂ ਦੇ ਸੀਨੀਅਰ ਪੱਤਰਕਾਰ ਸਾਰੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਇਹ ਵੱਡੀ ਖਬਰ ਜਿਹੜੀ ਕਿ ਸਵੇਰੇ ਜਗਰਾਉਂ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਈ ਹੈ। ਤੇ ਗੁਰਬਾਣੀ ਦੇ ਵਿੱਚੋਂ ਗੱਲਾਂ ਤੁਸੀਂ ਦੇਖੋ ਵੀ ਨਿਤਨੇਮ ਗੁਰੂ ਦੀ ਬਾਂਹ ਹੈ, ਗੁਰੂ ਦੀ ਬਾਂਹ ਨਾ ਛੱਡੋ ਜੀ। ਪਰ ਇਹਨਾਂ ਡੇਰਿਆਂ ਦੇ ਵਿੱਚ ਜਿਹੜੇ ਕਿ ਇਦਾਂ ਦੇ ਕੁਛ ਗਲਤ ਇਨਸਾਨ ਜਿਹੜੇ ਸਿੱਖੀ ਸਰੂਪ ਦੇ ਵਿੱਚ ਆ ਕੇ ਸਿੱਖੀ ਨੂੰ, ਕੌਮ ਨੂੰ ਬਦਨਾਮ ਕਰ ਰਹੇ ਨੇ, ਸਿੱਖੀ ਦਾ ਘਾਣ ਕਰ ਰਹੇ ਨੇ। ਸੋ ਗੁਰੂ ਸਾਹਿਬ ਦਾ ਜਿਹੜਾ ਸਰੂਪ ਹੈ ਉਹਨੂੰ ਹੁਣ SGPC ਲੈ ਕੇ ਜਾਵੇਗੀ। ਕੁਝ ਸਮੇਂ ਬਾਅਦ SGPC ਦੀ ਜਿਹੜੀ ਟੀਮ ਉਹ ਪਹੁੰਚੀ ਹੋਈ ਹੈ। ਸਰ, ਕੀ ਮਸਲਾ ਜੀ? ਬਾਬਾ ਫੜਿਆ ਗਿਆ ਜੀ, ਅਰੈਸਟ ਹੋ ਗਿਆ ਜੀ?
ਹਾਂਜੀ, ਸਾਡੇ ਕੋਲ ਕੰਪਲੇਂਟ ਆਈ ਸੀ ਕੱਲ ਕੁੜੀ ਰਮਨਦੀਪ ਕੌਰ ਵੱਲੋਂ ਵੀ ਉਹਦੇ ਨਾਲ ਇੱਥੇ ਰੇਪ ਹੋਇਆ ਜੀ।
ਜੀ।
ਉਹਦੇ ਬਿਆਨਾਂ ਤੇ ਅਸੀਂ ਜਿਹੜੀ FIR ਉਹ ਦੇ ਦਿੱਤੀ ਹੈ ਜੀ, ਤੇ ਜਿਹੜਾ ਅਕਿਊਜ਼ਡ ਹੈਗਾ ਉਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਜੀ।
ਜੀ, ਪਰਚਾ ਕਿਹੜੀ ਧਾਰਾ ਲੱਗੀ ਹੈ ਜੀ? ਕੀ
ਇਹ 69 BNS ਹੈ ਜੀ, ਜਿਹੜਾ ਨਾਲ ਬਿਲਕੁਲ ਰੇਪ ਦਾ ਪਰਚਾ ਹੈ।
ਬਲਾਤਕਾਰ ਦਾ ਪਰਚਾ ਹੋਇਆ ਜੀ? ਰੇਪ ਦਾ ਪਰਚਾ। ਤੇ ਹੁਣ ਬਾਬਾ ਕਿੱਥੇ ਹੈ ਜੀ? ਜਿਹਨੂੰ ਬਾਬਾ ਕਹਿਣਾ ਵੀ ਸ਼ਾਇਦ ਮੁਨਾਸਿਬ ਨਹੀਂ ਹੈ, ਇਸ ਸਮੇਂ ਉਹ ਕਿੱਥੇ ਹੈ ਜੀ, ਪੁਲਿਸ ਦੀ ਹਿਰਾਸਤ 'ਚ?
ਹਾਂ, ਪੁਲਿਸ ਹਿਰਾਸਤ ਦੇ ਵਿੱਚ ਹੈ ਜੀ, ਪੁਲਿਸ ਕਸਟਡੀ ਦੇ ਵਿੱਚ। ਉਹਨੂੰ ਕੋਰਟ ਦੇ ਵਿੱਚ ਅਸੀਂ ਪੇਸ਼ ਕਰਕੇ ਉਹਦਾ ਰਿਮਾਂਡ ਵਗੈਰਾ ਲੈਂਦੇ ਹਾਂ ਜੀ।
ਜੀ, ਹੁਣ ਕੀ ਕਰ ਰਹੇ ਹੋ ਜੀ, ਕੀ ਕਾਰਵਾਈ ਚੱਲ ਰਹੀ ਹੈ ਮੌਕੇ ਤੇ?
ਹੁਣ ਇੱਥੇ ਜਿਹੜੇ ਹੈਗੇ ਨੇ ਗੁਰੂ ਸਾਹਿਬ ਦੇ ਪ੍ਰਕਾਸ਼ ਸੀਗਾ ਜੀ, ਉਹਦੇ ਕੋਈ ਬੇਅਦਬੀ ਨਾ ਹੋਵੇ ਇੱਥੇ, ਕੋਈ ਹੋਰ ਸਾਨੂੰ ਇਹਨਾਂ ਨੇ ਬਿਆਨ ਲਿਖਾਏ ਨੇ ਜਿਹੜੇ ਸੇਵਾਦਾਰ ਸੀਗੇ ਵੀ ਅਸੀਂ ਕੈਪੇਬਲ ਨਹੀਂ ਹੈਗੇ ਸੇਵਾ ਕਰਨ ਦੇ ਲਈ।
ਜੀ ਜੀ,
ਅਸੀਂ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਉਹਨਾਂ ਦੇ ਇੱਥੋਂ ਲੋਕਲ ਰਿਪਰੈਜ਼ੈਂਟੇਟਿਵ ਨੇ ਉਹਨਾਂ ਨੂੰ ਬੁਲਾ ਕੇ ਜਿਹੜਾ ਅਦਬ ਤਹਿਤ ਜਿਹੜੇ ਹੈਗੇ ਨੇ ਗੁਟਕਾ ਸਾਹਿਬ ਤੇ ਗ੍ਰੰਥ ਸਾਹਿਬ ਦੇ ਸਰੂਪ ਉਹ ਲੈ ਕੇ ਜਾ ਰਹੇ ਨੇ ਇੱਥੋਂ।
ਲੈ ਕੇ ਜਾ ਰਹੇ ਜੀ। ਧੰਨਵਾਦ। ਸੋ ਤੁਸੀਂ ਦੇਖ ਰਹੇ ਸੀ SHO city ਜਿਹੜੇ ਕਿ ਇਸ ਬਾਬਤ ਤੁਹਾਨੂੰ ਸਾਰੀ ਗੱਲ ਦੱਸ ਰਹੇ ਸੀ। ਸੋ ਇਹ ਉਹ ਗੁਰੂ ਘਰ ਹੈ। ਹੁਣ ਕੁਝ ਸਮੇਂ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਬਾਬਾ ਬਾਬਾ ਕਹਿਣਾ ਉਹਨੂੰ ਮੁਨਾਸਬ ਨਹੀਂ ਹੈ, ਉਹ ਇਨਸਾਨ ਜਿਹਨੇ ਬਲਾਤਕਾਰ ਕੀਤਾ, ਬਲਾਤਕਾਰ ਦਾ ਪਰਚਾ ਜਿਵੇਂ ਦੱਸਤਾ ਅਫਸਰਾਂ ਨੇ ਵੀ ਆਹ ਧਾਰਾ ਤਹਿਤ ਪਰਚਾ ਹੋਇਆ। ਸੋ ਬਾਬੇ ਨੂੰ ਵੀ ਜਿਹੜਾ ਕਿਤੇ ਨਾ ਕਿਤੇ ਕੈਮਰੇ ਮੂਹਰੇ ਲਿਆਉਣ ਦੀ ਮੈਂ ਕੋਸ਼ਿਸ਼ ਕਰੂੰਗਾ, ਟਰਾਈ ਕਰ ਰਿਹਾ ਮੈਂ। ਫਿਲਹਾਲ ਮੈਂ ਇੱਥੇ ਹੀ ਹਾਂ, ਕਿੰਨਾ ਸਮਾਂ ਨਹੀਂ ਜਾਂਦਾ। ਸੋ ਜਿੰਨਾ ਸਮਾਂ ਗੁਰੂ ਸਾਹਿਬ ਦਾ ਹਜੇ ਜਿਹੜਾ ਸਰੂਪ ਹੈ ਅਦਬ ਦੇ ਨਾਲ, ਜਿਵੇਂ SGPC ਦੇ ਕਾਰਕੁਨ, SGPC ਦੇ ਮੈਂਬਰ ਜਿੰਨੇ ਉਹਨਾਂ ਦੇ ਵਰਕਰ ਨੇ ਉਹ ਲੱਗੇ ਹੋਏ ਨੇ, ਤੇ ਗੁਰੂ ਸਾਹਿਬ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਮੌਕੇ ਦੇ ਹਾਲਾਤ ਨੇ ਉੱਥੇ ਜਿਹੜਾ ਮਹਾਰਾਜ ਦਾ ਸਰੂਪ ਹੈ SGPC ਉਹ ਲੈ ਕੇ ਇੱਥੋਂ ਚਲੀ ਜਾਵੇਗੀ। ਡਿੱਠੇ ਸਭ ਥਾਵ ਨਹੀਂ ਤੁਧ ਜਿਹਾ। ਸੋ ਗੁਰਬਾਣੀ ਦੀ ਤੁਕ ਜਿਹੜੀ ਲਿਖੀ ਹੋਈ ਹੈ ਉੱਪਰ ਤੇ ਮਹਾਰਾਜ ਦਾ ਪ੍ਰਕਾਸ਼ ਹੈ, ਚੌਰ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਗੁਰੂ ਸਾਹਿਬ ਨੂੰ ਅਰਦਾਸ ਕੀਤੀ ਜਾ ਰਹੀ ਹੈ। ਹੁਣ ਗੁਰੂ ਸਾਹਿਬ ਦੇ ਜਿਹੜੇ ਪਾਵਨ ਪਵਿੱਤਰ ਸਰੂਪ ਨੇ ਉਹਨਾਂ ਨੂੰ ਇੱਥੋਂ ਲੈ ਕੇ ਜਾਇਆ ਜਾਵੇਗਾ। ਇਹ ਲਾਈਵ ਸਿੱਧੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਦਾ ਵੀ ਕੀ ਇਸ ਸਮੇਂ ਹੋ ਰਿਹਾ। ਸੋ ਪੰਜਾਬ ਦੇ ਜਿਹੜੇ ਲੋਕ ਨੇ, ਬਸ਼ਿੰਦੇ ਨੇ, ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਧਰਮ ਕੋਈ ਨਹੀਂ ਮਾੜਾ ਹੁੰਦਾ, ਪਰ ਧਰਮ 'ਚ ਛੁਪੇ ਜਿਹੜੇ ਇਦਾਂ ਦੇ ਕੁਝ ਗਲਤ ਅਨਸਰ ਨੇ, ਉਹ ਸਾਰਿਆਂ ਤੇ ਉਂਗਲ ਚੱਕ ਦਿੰਦੇ ਨੇ। ਇਸ ਲਈ ਡੇਰਿਆਂ ਵਿੱਚ ਜਾਣੋ, ਕੌਮ ਨੂੰ ਅਪੀਲ ਹੈ ਕਿ ਡੇਰਿਆਂ ਵਿੱਚ ਨਾ ਜਾਓ, ਖਾਸ ਤੌਰ ਤੇ ਆਪਣੀਆਂ ਧੀਆਂ, ਲੜਕੀਆਂ, ਭੈਣਾਂ ਡੇਰਿਆਂ ਵਿੱਚ ਨਾ ਜਾਣ ਦਿਓ, ਤਾਂ ਜੋ ਇਹੋ ਜਿਹੇ ਬੂਬਣੇ, ਬੂਬਣੇ ਹੀ ਕਹੂੰਗਾ ਮੈਂ, ਬੂਬਣੇ ਸ਼ਬਦ ਇਸ ਲਈ ਵਰਤ ਰਿਹਾ ਕਿਉਂ ਨਾਸ ਕਰਤਾ ਇਹਨਾਂ ਨੇ ਕੌਮ ਦਾ। ਸੋ ਅੱਜ ਬੜੇ ਦੁਖਦ ਮਨ ਨਾਲ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਪੈ ਰਹੀਆਂ ਨੇ। ਸੋ ਕੋਸ਼ਿਸ਼ ਕਰਾਂਗੇ ਇਸ ਤੋਂ ਬਾਅਦ ਵੀ ਗੁਰੂ ਸਾਹਿਬ ਜਦੋਂ ਇੱਥੋਂ ਆਪਦੀ ਮਰਿਆਦਾ ਦੇ ਅਨੁਸਾਰ ਇੱਥੋਂ SGPC ਲੈ ਜਾਊਗੀ, ਤਾਂ ਉਸ ਤੋਂ ਬਾਅਦ ਉਸ ਬਾਬਾ ਨਹੀਂ ਮੈਂ ਕਹਿਣਾ, ਬੂਬਣੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਮੈਂ ਸਾਂਝੀਆਂ ਕਰਾਂ, ਮੈਂ ਉੱਥੇ ਵੀ ਜਾਊਂਗਾ। ਅਸਲ ਵਿੱਚ ਗਲਤੀ ਆਪਣੇ ਲੋਕਾਂ ਦੀ, ਬਿਲਕੁਲ ਜੀ। ਸਤਿਨਾਮ ਵਾਹਿਗੁਰੂ। ਇਸ ਕਮਰੇ ਦੇ ਵਿੱਚ ਵੀ ਚੈੱਕ ਕੀਤਾ ਜਾ ਰਿਹਾ ਕਿ ਕੋਈ ਗੁਰੂ ਸਾਹਿਬ ਨਾਲ ਸੰਬੰਧਿਤ, ਕੋਈ ਬਾਣੀ ਨਾਲ ਸੰਬੰਧਿਤ, ਕੋਈ ਸਿੱਖ ਇਤਿਹਾਸ ਨਾਲ ਸੰਬੰਧਿਤ ਕੋਈ ਚੀਜ਼ ਤਾਂ ਨਹੀਂ ਹੈ। ਸੋ ਕੋਸ਼ਿਸ਼ ਕਰ ਰਹੇ ਹਾਂ ਜੀ ਪਲ ਪਲ ਦੀ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਦੀ, ਤੁਹਾਡੇ ਨਾਲ ਸਾਂਝੀ ਕਰਨ ਦੀ। ਇੱਕ ਵਾਰ ਨਹੀਂ, ਕਈ ਵਾਰ ਉਸ ਕੁੜੀ ਦੇ ਜੋ ਬਿਆਨ ਸੋਸ਼ਲ ਮੀਡੀਆ ਤੇ ਚੱਲ ਰਹੇ ਨੇ। ਸੋ ਇੱਕ ਘਿਨਾਉਣੀ ਹਰਕਤ, ਕਿਉਂਕਿ ਉੱਪਰ ਜਿਹੜਾ ਗੁਰੂ ਘਰ ਸੀਗਾ, ਉੱਪਰ ਜਿਹੜਾ ਗੁਰੂ ਘਰ ਸੀਗਾ, ਉੱਥੇ ਗੁਰੂ ਸਾਹਿਬ ਸੁਸ਼ੋਭਿਤ ਸਨ, ਗੁਰੂ ਸਾਹਿਬ ਦਾ ਪ੍ਰਕਾਸ਼ ਸੀਗਾ, ਗੁਰੂ ਸਾਹਿਬ ਦੇ ਕਿੰਨੇ ਸਰੂਪ ਸੀਗੇ। ਇਸ ਤੋਂ ਇਲਾਵਾ ਅਨੇਕਾਂ ਗੁਟਕਾ ਸਾਹਿਬ, ਰੁਮਾਲਾ ਸਾਹਿਬ, ਸੋ ਜਿਹੜਾ ਕਿ ਇੱਥੋਂ ਬਰਾਮਦ ਹੁਣ ਪੁਲਿਸ ਸਾਹਿਬ ਦੇ ਜਿਹੜੇ ਕਬਜ਼ੇ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ ਲਿਆ ਹੈ। ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਜਿਹੜੇ ਸਰੂਪ ਨੇ ਉਹ ਪੁਲਿਸ ਲੈ ਕੇ, ਮਾਫ ਕਰੋ, SGPC ਜਿਹੜੀ ਲੈ ਕੇ ਚੱਲੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰੂ ਸਾਹਿਬ ਦੇ ਜਿੰਨੇ ਸਰੂਪ ਸੀਗੇ ਉਹ ਪਾਲਕੀ ਸਾਹਿਬ ਦੇ ਵਿੱਚ ਰਖਾ ਲਏ ਆ ਅਤੇ ਹੁਣ SGPC ਮਹਾਰਾਜ ਦੇ ਜਿਹੜੇ ਸਰੂਪ ਨੇ ਉਹਨਾਂ ਨੂੰ ਸਤਿਕਾਰ ਸਹਿਤ ਲੈ ਕੇ ਜਾਵੇਗੀ। ਪੁਲਿਸ ਬਿਆਨ ਦਰਜ ਕਰ ਰਹੀ ਹੈ। ਡੇਰੇ ਦੇ ਵਿੱਚ ਜਿੰਨੇ ਵੀ ਕੋਈ ਸੇਵਾਦਾਰ ਨੇ, ਕੋਈ ਘੋੜਿਆਂ ਨੂੰ ਸਾਂਭਦਾ ਹੈ, ਕੋਈ ਹੋਰ ਸੇਵਾ ਕਰਦਾ ਹੈ, ਉਹਨਾਂ ਸਾਰਿਆਂ ਦੇ ਬਿਆਨ ਕਲਮਬੰਦ ਕੀਤੇ ਗਏ ਨੇ। ਤੇ ਪੁਲਿਸ ਦੀ ਇਸ ਤੋਂ ਇਲਾਵਾ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਬਾਬਾ ਜਿਹੜੇ ਨਿਹੰਗ ਸਿੰਘ ਨੇ ਉਹਨਾਂ ਨਾਲ ਜੇ ਮੈਂ ਗੱਲਬਾਤ ਕਰਵਾ ਸਕਾਂ ਤਾਂ ਮੈਂ ਕੋਸ਼ਿਸ਼ ਕਰਦਾ ਕਿ ਕੋਸ਼ਿਸ਼ ਕਰ ਰਿਹਾ ਜੇ ਮੈਂ ਨਿਹੰਗ ਸਿੰਘ ਜਿਹੜੇ ਬਾਬਾ ਜੀ ਨੇ ਉਹਨਾਂ ਨਾਲ ਗੱਲਬਾਤ ਕੀਤੀ ਜਾ ਸਕੇ। ਤੁਸੀਂ ਲਾਈਵ ਤਸਵੀਰਾਂ ਜਿਹੜੀਆਂ ਦੇਖ ਰਹੇ ਹੋ ਤੇ ਮੈਂ ਕੋਸ਼ਿਸ਼ ਕਰਦਾ ਬਾਬਾ ਜੀ ਤੁਹਾਡੀ ਗੱਲਬਾਤ ਜਿਹੜੀ ਕਰਵਾਈ ਜਾ ਸਕੇ। ਸੋ ਤੁਸੀਂ ਹੁਣ ਕੁਝ ਸਮੇਂ ਬਾਅਦ ਬਾਬਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।